ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਨਵੇਂ ਸਵਾਲ ਦਾ ਜਵਾਬ ਲੈ ਕੇ ਆਪ ਜੀ ਦੀ ਕਚਹਿਰੀ ਵਿੱਚ ਦਾਸ ਹਾਜ਼ਰ ਹੋਇਆ ਹੈ। ਸਵਾਲ ਇਹ ਆਇਆ ਸੀ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਟੇਵੇ ਹਨ ਜਾਂ ਜਨਮ ਪੱਤਰੀਆਂ ਹਨ, ਕੀ ਉਹ ਸਹੀ ਹਨ? ਕੀ ਸਾਨੂੰ ਉਹਦੇ ਮੁਤਾਬਕ ਚੱਲਣਾ ਚਾਹੀਦਾ ਹੈ? ਇਸ ਕੁਐਸਚਨ ਦਾ ਆਨਸਰ ਸਪਸ਼ਟ ਲਫ਼ਜ਼ਾਂ 'ਚ ਕਹਿ ਦਾਂ, ਨਹੀਂ। ਕਿਉਂ? ਕਿਉਂਕਿ ਜਦੋਂ ਇਸ ਖੇਡ ਨੂੰ ਸ਼ੁਰੂ ਕੀਤਾ ਗਿਆ, ਜਾਂ ਅਸੀਂ ਕਹਿ ਸਕਦੇ ਹਾਂ ਵੀ ਜਦੋਂ ਦਾ ਵੀ ਇਹ ਜਨਮ ਪੱਤਰੀਆਂ ਜਾਂ ਬਣਾਈਆਂ ਗਈਆਂ ਹਨ, ਤਾਂ ਉਹਦੇ ਲਈ ਸਭ ਤੋਂ ਪਹਿਲੀ ਚੀਜ਼ ਕੀ ਲਿੱਤੀ ਜਾਂਦੀ ਸੀ? ਆਪਾਂ ਜਿਹੜੇ ਬੱਚੇ ਦੀ ਜਨਮ ਪੱਤਰੀ ਬਣਾਉਂਦੇ ਹਾਂ ਜਾਂ ਟੇਵਾ ਬਣਵਾਉਂਦੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਜਾਂਦਾ ਹੈ ਕਿ ਉਸ ਦਾ ਜਿਹੜਾ ਜਨਮ ਹੈ ਉਹ ਕਿੱਥੇ ਦਾ ਹੈ, ਉਸ ਤਰੀਕ ਕਿਹੜੀ ਹੈ ਤੇ ਉਹ ਕਿੰਨੇ ਟਾਈਮ ਵਿੱਚ ਹੋਇਆ। ਹੁਣ ਇੱਥੇ ਇਹ ਹੈ ਕਿ ਜਿਸ ਸਮੇਂ ਦੀ ਅਸੀਂ ਗੱਲਾਂ ਕਰਦੇ ਹਾਂ ਵੀ ਇਹ ਪੁਰਾਤਨ ਸਾਇੰਸ ਹੈ, ਉਸ ਸਮੇਂ ਤਾਂ ਗੁਰਮੁਖੋ ਘੜੀਆਂ ਹੀ ਨਹੀਂ ਸਨ। ਤੀਹ ਸੈਕਿੰਡ ਬਾਅਦ ਚ ਨਛੱਤਰ ਚੇਂਜ ਹੋ ਜਾਂਦਾ ਹੈ। ਤੁਸੀਂ ਇਹ ਦੇਖੋ ਵੀ ਜਦੋਂ ਟਾਈਮ ਹੀ ਨਹੀਂ ਸਹੀ ਸਾਡੇ ਕੋਲ ਸੀ, ਘੜੀਆਂ ਹੀ ਨਹੀਂ ਸਨ ਸਾਡੇ ਕੋਲ, ਤਾਂ ਅਸੀਂ ਜਨਮ ਪੱਤਰੀਆਂ ਕਿਸ ਤਰੀਕੇ ਨਾਲ ਬਣਾ ਸਕਦੇ ਸੀ? ਔਰ ਤੁਸੀਂ ਇਹ ਦੇਖ ਲਓ, ਜੇ ਆਪਾਂ ਇਹ ਕਹਿ ਲਈਏ, ਮੈਂ ਨਹੀਂ ਕਹਿੰਦਾ ਵੀ ਗ੍ਰਹਿ ਨਹੀਂ ਹੁੰਦੇ, ਗ੍ਰਹਿ ਹੁੰਦੇ ਨੇ, ਪਰ ਸਾਰਿਆਂ ਗ੍ਰਹਿਾਂ ਦਾ ਬਾਪ ਕੌਣ ਹੈ? ਸੂਰਜ ਹੈ। ਕਦੇ ਸੂਰਜ ਨੇ ਕਿਸੇ ਨਾਲ ਦਵੈਤ ਕੀਤੀ ਹੈ, ਚੰਗਾ ਕੀਤਾ ਹੈ ਜਾਂ ਮਾੜਾ ਕੀਤਾ ਹੈ? ਸੂਰਜ ਰੋਜ਼ ਨਿਜਾ ਨਿਤਾ ਪ੍ਰਤੀ ਰੋਜ਼ ਚੜ੍ਹਦਾ ਹੈ। ਤੁਸੀਂ ਦੇਖੋ, ਸੂਰਜ ਨੇ ਆਪਣੀ ਰੋਸ਼ਨੀ ਦੇਣੀ, ਉਹ ਆਪਣਾ ਕਾਰਜ ਕਰ ਰਿਹਾ ਹੈ। ਉਹਦੇ ਲਈ ਚਾਹੇ ਕੋਈ ਇਨਸਾਨ ਗੰਦਾ ਹੈ, ਚਾਹੇ ਚੰਗਾ ਹੈ, ਚਾਹੇ ਚੋਰ ਹੈ, ਚਾਹੇ ਠੱਗ ਹੈ, ਚਾਹੇ ਬਲਾਤਕਾਰੀ ਹੈ, ਚਾਹੇ ਕਾਤਲ ਹੈ, ਸੂਰਜ ਨੇ ਕਦੇ ਕਿਸੇ ਨਾਲ ਦਵੈਤ ਨਹੀਂ ਕੀਤੀ। ਉਹ ਕੇਵਲ ਆਪਣੀ ਡਿਊਟੀ ਨਿਭਾ ਰਿਹਾ ਹੈ। ਤੇ ਕਿਸੇ ਗ੍ਰਹਿ ਨੂੰ ਕੀ ਕਿ ਮੈਂ ਆਹ ਕਾਰਜ ਕੀਤਾ ਜਾਂ ਨਹੀਂ ਕੀਤਾ। ਗੁਰਮੁਖੋ, ਇਹ ਸਾਨੂੰ ਕੇਵਲ ਮੈਂ ਇਹ ਸਮਝਦਾ ਹਾਂ ਕਿ ਸਾਨੂੰ ਡਰਾਉਣ ਦਾ ਇੱਕ ਤਰੀਕਾ ਹੈ, ਸਾਡੀਆਂ ਜੇਬਾਂ ਨੂੰ ਖਾਲੀ ਕਰਨ ਦਾ ਇੱਕ ਤਰੀਕਾ ਹੈ। ਸੋ ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਚੋਂ ਉੱਚੇ ਉੱਠ ਕੇ ਮਾਲਕ ਦੀ ਸੱਚੀ ਭਗਤੀ ਵਿੱਚ ਜਾਣਾ ਚਾਹੀਦਾ ਹੈ, ਮਾਲਕ ਦੀ ਬੰਦਗੀ ਵਿੱਚ ਜਾਣਾ ਚਾਹੀਦਾ ਹੈ। ਜੇ ਹਿੰਦੂ ਵੀਰ ਹਨ, ਜੇ ਕੋਈ ਵੀ ਉਹ ਕਾਰਜ ਕਰਦੇ ਹਨ, ਤਾਂ ਉਹ ਗੀਤਾ ਦਾ ਪਾਠ ਕਰ ਲੈਣ ਤੇ ਸ਼ਲੋਕ ਪੜ੍ਹ ਲੈਣ ਜਾਂ ਰਮਾਇਣ ਦਾ ਪਾਠ ਕਰ ਲੈਣ ਜਾਂ ਹੋਰ ਕੋਈ ਵੀ ਸਿਮਰਨ ਕਰ ਸਕਦੇ ਹਨ, ਰਾਮ ਰਾਮ ਜਪ ਸਕਦੇ ਹਨ। ਸੋ ਇਸ ਕਰਕੇ ਜਿਹੜੇ ਸਿੱਖ ਹਨ, ਉਹ ਸੁਖਮਨੀ ਸਾਹਿਬ ਜਾਂ ਹੋਰ ਬਾਣੀਆਂ ਦਾ ਪਾਠ ਪੜ੍ਹ ਕੇ ਇਹ ਸਭ ਕੁਝ ਕਰ ਸਕਦੇ ਹਨ। ਸੋ ਇਸ ਕਰਕੇ ਸਾਨੂੰ ਉੱਚੇ ਉੱਠਦਿਆਂ ਹੋਇਆਂ ਉਸ ਮਾਲਕ ਦੀ ਸੱਚੀ ਭਗਤੀ ਵਿੱਚ ਲੱਗਣਾ ਚਾਹੀਦਾ। ਇਹ ਜਿਹੜਾ ਸਾਨੂੰ ਹੈ, ਜੇ ਮੈਂ ਹੋਰ ਬਰੀਕੀ ਵਿੱਚ ਜਾਵਾਂ ਤਾਂ ਗੁਰਮੁਖੋ, ਇਹਦੇ ਲਈ ਮੈਂ ਇੱਕ ਲੰਬੀ ਵੀਡੀਓ ਬਣਾਵਾਂਗਾ ਜਿਹਦੇ ਤੁਹਾਨੂੰ ਸਾਰਾ ਬਰੀਕੀ ਵਿੱਚ ਦੱਸਾਂਗਾ ਕਿ ਇਹ ਕਿਸ ਤਰੀਕੇ ਨਾਲ ਸਾਨੂੰ ਲੁੱਟਿਆ ਜਾ ਰਿਹਾ ਹੈ। ਸੋ ਜੇਕਰ ਮੇਰੇ ਇਹ ਜਿਹੜਾ ਮੈਂ ਤੁਹਾਨੂੰ ਕੁਐਸਚਨ ਦਾ ਆਨਸਰ ਦਿੱਤਾ ਹੈ, ਜੇ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰੋ, ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਮਾਲਕ ਦੀ ਸੱਚੀ ਭਗਤੀ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।